ਦੀਦੀ, ਲਵਲੀ ਵੀ ਨਾ ਖਿੱਝ ਖਿੱਝ ਕੇ ਪੈਂਦਾ ਵਾ। ਜਦੋਂ ਦਾ ਵਿਆਹ ਹੋਇਆ ਵਾ ਨਾ, ਇਹੋ ਹਾਲ ਚੱਲਣ ਡਿਆ ਸਾਡੇ ਘਰ 'ਚ। ਅਸੀਂ ਤੇ ਡਰਦੇ ਕੁਝ ਕਹਿੰਦੇ ਵੀ ਨਹੀਂ ਆ, ਝੱਟ ਗੁੱਸਾ ਕਰ ਲੈਂਦੀ ਆ। ਮੰਮੀ ਨੂੰ ਵੀ ਮੈਂ ਡੱਕਿਆ ਵਾ ਕਿ ਤੁਸੀਂ ਵੀ ਨਾ ਕੁਝ ਕਿਹਾ ਕਰੋ, ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਲੂੰਗੀ। ਜੇ ਕੰਮ ਕਰਦੀ ਵੀ ਆ ਨਾ, ਤੇ ਨਾ ਹੋਇਆਂ ਵਰਗਾ ਕਰਦੀ ਆ। ਤਲਾਕ ਦੀ ਗੱਲ ਕਰਨ ਡਿਆ। ਕੱਲ ਹਜੇ ਅਸੀਂ ਵਿਆਹ ਕਰਦੇ ਫਿਰਦੇ ਸੀ, ਅੱਜ ਤਲਾਕ ਮੰਗਣ ਡਿਆ ਵਾ। ਲੋਕੀ ਕੀ ਕਹਿਣਗੇ? ਲੋਕਾਂ ਨੇ ਗੱਲਾਂ ਕਰਨੀਆਂ ਵਾ। ਏਦਾਂ ਕਰਦੀ ਆ, ਮੋਟਰ ਚਲਾ ਕੇ ਆਉਣੀ ਆ, ਪਾਣੀ ਖਤਮ ਹੋ ਗਿਆ, ਭਾਂਡੇ ਲੱਗੀ ਸੀ ਸਾਫ਼ ਕਰਨ। ਦੀਦੀ।
ਹਾਂ ਸੰਦੀਪ।
ਮੇਰੀ ਗੱਲ ਸੁਣਿਓ।
ਕੀ ਗੱਲ ਹੋ ਗਈ?
ਉਧਰ ਆਇਓ, ਤੁਹਾਨੂੰ ਕੁਝ ਵਿਖਾਉਣੀ ਆ ਮੈਂ।
ਕੀ ਵਿਖਾਲ ਦੇਣਾ ਵਾ?
ਆਓ ਤਾਂ ਸਹੀ, ਆਹ ਛਤਰੀ ਲੈ ਆਓ।
ਕੀ ਹੋ ਗਿਆ ਸੰਦੀਪ, ਮੀਂਹ 'ਚ ਹੀ?
ਤੁਹਾਨੂੰ ਪਤਾ ਲੱਗ ਹੀ ਜਾਣਾ ਦੀਦੀ, ਆ ਜਾਓ। ਦੀਦੀ, ਥੋੜਾ ਜਿਹਾ ਨਾ ਓਹਲੇ ਹੋ ਕੇ ਵੇਖਿਓ। ਦੀਦੀ, ਤੁਸੀਂ ਆਪਣੀ ਅੱਖੀਂ ਵੇਖ ਲਿਆ ਵਾ ਨਾ, ਕੀ ਡਈ ਏ ਕੰਮ ਕਰਨ, ਕਿੰਨਾ ਸਰਫ ਇਹਨੇ ਡੋਲ੍ਹਿਆ ਵਾ। ਸੂਟ ਪਤਾ ਨਹੀਂ ਇੱਕ ਧੋਣ ਵੀ ਡਈ ਆ ਕਿ ਨਹੀਂ, ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ। ਫਿਰ ਤੁਸੀਂ ਕਹਿਣਾ ਵਾ ਕਿ ਇਹ ਹਰੇ ਝੂਠ ਬੋਲਦੇ ਆ। ਹੁਣ ਤਾਂ ਤੁਸੀਂ ਆਪ ਹੀ ਵੇਖ ਲਿਆ ਵਾ। ਨਾਲੇ ਮੀਂਹ ਇੰਨਾ ਪੈਣ ਡਿਆ ਵਾ ਤੇ ਕੱਪੜੇ ਸੁੱਕਣੇ ਪਾਉਣੇ ਕਿੱਥੇ ਆ? ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ।
ਸੰਦੀਪ, ਵੇਖ ਤੇ ਮੈਂ ਲਿਆ ਹੀ ਆ ਵੀ ਕੀ ਕਰਨ ਡਈ ਆ ਇਹ। ਪਤਾ ਨਹੀਂ ਇਹਦਾ ਦਿਮਾਗ ਕਿਉਂ ਨਹੀਂ ਕੰਮ ਕਰਦਾ ਹੈਗਾ। ਚੱਲ ਕੋਈ ਨਹੀਂ, ਤੁਸੀਂ ਨਾ ਕੁਛ ਕਿਹਾ ਕਰੋ ਉਹਨੂੰ। ਤੇ ਕੋਈ ਗੱਲ ਨਹੀਂ, ਮੈਂ ਅਜੇ ਇੱਥੇ ਹੀ ਆ ਤੇ ਮੈਂ ਵੇਖਦੀ ਆ ਅਜੇ ਕੀ ਕਰਦੀ ਆ ਇਹ।
ਤੇ ਜੇ ਨਾ ਫਿਰ ਕੰਮ ਰੋਕ ਆਊਗਾ ਤੇ ਫਿਰ ਤੁਸੀਂ ਨਾ ਕੁਛ ਕਿਹੋ, ਤੇ ਮੈਂ ਆਪੇ ਸੰਭਾਲ ਲੂੰਗੀ ਫਿਰ ਵੀ ਕੀ ਕਰਨਾ ਵਾ ਇਹਦਾ।
ਦੀਦੀ, ਲਵਲੀ ਵੀ ਨਾ ਖਿੱਝ ਖਿੱਝ ਕੇ ਪੈਂਦਾ ਵਾ। ਜਦੋਂ ਦਾ ਵਿਆਹ ਹੋਇਆ ਵਾ ਨਾ, ਇਹੋ ਹਾਲ ਚੱਲਣ ਡਿਆ ਸਾਡੇ ਘਰ 'ਚ। ਅਸੀਂ ਤੇ ਡਰਦੇ ਕੁਝ ਕਹਿੰਦੇ ਵੀ ਨਹੀਂ ਆ, ਝੱਟ ਗੁੱਸਾ ਕਰ ਲੈਂਦੀ ਆ। ਮੰਮੀ ਨੂੰ ਵੀ ਮੈਂ ਡੱਕਿਆ ਵਾ ਕਿ ਤੁਸੀਂ ਵੀ ਨਾ ਕੁਝ ਕਿਹਾ ਕਰੋ, ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਲੂੰਗੀ। ਜੇ ਕੰਮ ਕਰਦੀ ਵੀ ਆ ਨਾ, ਤੇ ਨਾ ਹੋਇਆਂ ਵਰਗਾ ਕਰਦੀ ਆ।
ਚੱਲ ਕੋਈ ਨਹੀਂ ਸੰਦੀਪ, ਹੁਣ ਮੈਂ ਉਦੋਂ ਇੰਨਾ ਸਮਝਾ ਕੇ ਗਈ ਸੀਗੀ, ਪਤਾ ਨਹੀਂ ਉਹਨੂੰ ਸਮਝ ਕਿਉਂ ਨਹੀਂ ਆਉਂਦੀ ਹੈਗੀ। ਜਦੋਂ ਮੈਂ ਵੇਖਣ ਗਈ ਸੀ ਉਦੋਂ ਤੇ ਚੰਗੀ ਭਲੀ ਸੀ, ਸਾਰਾ ਕੰਮ ਵੀ ਕਰਦੀ ਸੀ, ਐਨ ਬਣ ਤਣ ਕੇ ਬੈਠੀ ਸੀ। ਹੁਣ ਮੈਨੂੰ ਕੀ ਪਤਾ ਸੀ ਵਿਚਲੀ ਗੱਲ ਦਾ ਵੀ ਇਹਨੇ ਇਦਾਂ ਕਰਿਆ ਕਰਨੀ ਆ, ਨਹੀਂ ਤੇ ਮੈਂ ਰਿਸ਼ਤਾ ਕਰਾਉਂਦੀ ਨਾ।
ਸੁੱਕ ਪੁੱਕੇ ਤੇ ਇਹਨੇ ਕੋਈ ਕੰਮ ਨਹੀਂ ਕਰਨਾ ਹੁੰਦਾ। ਜਦੋਂ ਮੀਂਹ ਪੈਂਦਾ ਵਾ ਨਾ, ਜਾਂ ਝਾੜੂ ਫੜ ਲੈਂਦੀ ਆ ਤੇ ਜਾਂ ਕੱਪੜੇ ਡਹਿ ਪੈਂਦੀ ਧੋਣ।
ਦੱਸ, ਇਹਨੂੰ ਸ਼ਦੈਣ ਨੂੰ ਇਹ ਨਹੀਂ ਪਤਾ ਵੀ ਹੁਣ ਜੇ ਧੋ ਵੀ ਲਵਾਂਗੇ, ਉਹ ਧੋਤੇ ਨਾ ਧੋਤੇ ਇੱਕ ਬਰਾਬਰ ਵਾ, ਕਦੀ ਉਹਨਾਂ ਨੂੰ ਅੰਦਰ ਕਰੋ ਤੇ ਕਦੀ ਬਾਹਰ ਕਰੋ।
ਮੇਰਾ ਤਾਂ ਕਹਿਣ ਨੂੰ ਵੀ ਨਹੀਂ ਜੀ ਕਰਦਾ, ਬਾਰ-ਬਾਰ ਕੀ ਕਹੀ ਜਾਵੇ ਇਹਨੂੰ।
ਚੱਲ ਤੂੰ ਮੇਰੀ ਭੈਣ ਉਹਨੂੰ ਕਵੀਂ ਵੀ ਨਾ, ਤੇਰਾ ਕਿਹਾ ਉਹਨੂੰ ਦੁਖਣਾ ਵਾ, ਤੇ ਕੋਈ ਨਹੀਂ, ਮੈਂ ਉਹਨੂੰ ਕਹਿ ਕੇ ਵੇਖ ਲੂੰਗੀ ਭਲਾ।
ਅਸੀਂ ਤੇ ਆਖਿਆ ਚੱਲ ਸੁੱਖ ਮਿਲ ਜੂਗਾ ਸਾਨੂੰ, ਮੈਂ ਲਾਗੋਂ ਨਿਆਣਾ ਸਾਂਭ ਲਿਆ ਕਰੂੰਗੀ, ਚੱਲ ਥੋੜਾ ਬਹੁਤਾ ਕੰਮ ਕਰਾ ਦਿਆ ਕਰੂੰਗੀ। ਇਹ ਤੇ ਡਬਲ ਮੈਨੂੰ ਹੀ ਕਰਾਉਣਾ ਪੈਣ ਡਿਆ ਵਾ ਹੁਣ।
ਚੱਲ ਕੋਈ ਨਹੀਂ ਸੰਦੀਪ, ਕੀ ਕਰਨਾ ਵਾ ਹੁਣ ਫਿਰ?
ਦੀਦੀ, ਮੇਰੀ ਗੱਲ ਸੁਣੋ, ਤੁਸੀਂ ਨਾ ਬਹੁਤਾ ਸਮਝਾਇਓ, ਕੋਈ ਗੱਲ ਨਹੀਂ, ਹੌਲੀ ਹੌਲੀ ਉਹਨੇ ਆਪੇ ਸਮਝ ਜਾਣਾ ਵਾ। ਹੁਣ ਤੁਹਾਨੂੰ ਵੀ ਪਤਾ ਵਾ, ਤੁਸੀਂ ਇੱਥੇ ਆ ਗਏ ਆ, ਐਵੇਂ ਤੁਹਾਡੇ ਉਲਟ ਹੋਊਗੀ, ਲਵਲੀ ਨੂੰ ਕਹੂਗੀ, ਲਵਲੀ ਤੁਹਾਡੇ ਨਾਲ ਲੜੂਗਾ, ਕੀ ਫਾਇਦਾ ਵਾ? ਇਹਨੂੰ ਤਾਂ ਬਸ ਨਾ ਪਿਆਰ ਨਾਲ ਹੀ ਸਮਝਾਇਓ। ਜੇ ਕੋਈ ਗੁੱਸੇ 'ਚ ਪੈ ਜਾਏ ਨਾ, ਫਿਰ ਨਹੀਂ ਇਹ ਸਮਝਦੀ ਕਿਸੇ ਨੂੰ ਵੀ।
ਕੋਈ ਨਹੀਂ ਸੰਦੀਪ, ਇਹਨੂੰ ਮੈਂ ਨਾ ਇਹਦੀ ਭਾਸ਼ਾ ਵਿੱਚ ਹੀ ਸਮਝਾਉਂਗੀ। ਮੈਂ ਗੁੱਸੇ ਨਾਲ ਗੱਲ ਹੀ ਨਹੀਂ ਕਰਨੀ, ਮੈਂ ਪਿਆਰ ਨਾਲ ਹੀ ਗੱਲ ਕਰੂੰਗੀ। ਤੇ ਚੱਲ ਕੋਈ ਨਹੀਂ, ਕੀ ਪਤਾ ਸਮਝ ਹੀ ਜਾਵੇ। ਅਜੇ ਨਿਆਣ ਸਿਆਣ ਹੈਗੀ ਆ, ਆਪੇ ਹੌਲੀ ਹੌਲੀ ਸਾਰਾ ਕੰਮ ਕਰਨਾ ਆ ਜਾਣਾ ਵਾ, ਤੂੰ ਫਿਕਰ ਨਾ ਕਰਿਆ ਕਰ।
ਇੱਕ ਕੰਮ ਹੋਵੇ ਤਾਂ ਸਮਝਾਈਏ, ਚਾਹ ਤੱਕ ਤੈਨੂੰ ਬਣਾਉਣੀ ਨਹੀਂ ਆਉਂਦੀ। ਇੱਕ ਦਿਨ ਮੰਮੀ ਨੇ ਚਾਹ ਬਣਾਉਣ ਡਾਹ ਤਾ ਇਹਨੂੰ, ਤੇ ਜਿੰਨੇ ਜੀ ਆ ਨਾ, ਓਨਾ ਹੀ ਲੂਣ ਪਾਇਆ ਇਹਨੇ।
ਲੂਣ ਪਾਤਾ?
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ ਕੀ ਕਰਦੀ ਫਿਰਦੀ ਐ, ਘਰ ਵੀ ਇਦਾਂ ਹੀ ਕੰਮ ਕਰਦੀ ਹੋਊਗੀ।
ਪਤਾ ਨਹੀਂ ਸੰਦੀਪ, ਅਸੀਂ ਤੇ ਚਲੋ ਜਾਂਦੇ ਸੀ, ਕਦੇ ਕਤਾਈ ਜਾਈਦਾ ਸੀ। ਤੇ ਉਦਣ ਵੀ ਮੈਂ ਵੇਖਣ ਗਈ ਸੀ ਤੇ ਉਦਣ ਤੇ ਚੰਗੀ ਭਲੀ ਸੀ, ਮੇਰੇ ਵੀ ਦਿਮਾਗ ਨੇ ਕੰਮ ਨਹੀਂ ਕੀਤਾ।
ਜਦੋਂ ਲੜਦੀ ਆ ਨਾ, ਬਸ ਇੱਕੋ ਹੀ ਗੱਲ ਕਰਦੀ ਆ, ਮੈਨੂੰ ਡੰਗਰਾਂ ਦਾ ਕੰਮ ਕਰਨ ਦਿਓ, ਮੈਂ ਘਰ ਦਾ ਕੰਮ ਨਹੀਂ ਕਰ ਸਕਦੀ।
ਦੱਸ ਸਦੈਣੇ, ਹੱਥੀਂ ਤੇਰੇ ਚੂੜਾ ਵਾ ਤੇ ਤੂੰ ਡੰਗਰਾਂ ਦਾ ਕੰਮ ਕਰਦੀ ਚੰਗੀ ਲੱਗਦੀ ਅਜੇ?
ਤੇ ਦੀਦੀ, ਇੱਕ ਦਿਨ ਕੱਲੀ ਚਲ ਗਈ ਸੀ, ਅਸੀਂ ਚਲ ਗਏ ਦਵਾਈ ਲੈਣ, ਤੁਹਾਨੂੰ ਤੇ ਦੱਸਿਆ ਨਹੀਂ ਅਜੇ ਅਸੀਂ।
ਹਵੇਲੀ ਵੀ ਚਲ ਗਈ ਕੱਲੀ?
ਹਾਂਜੀ, ਤੇ ਲੋਕੀ ਕੀ ਗੱਲਾਂ ਕਰਦੇ ਹੋਣਗੇ। ਉਹ ਜਿਹੜਾ ਹਿੰਦਾ ਈ ਓ, ਉਹਨੂੰ ਸਭ ਕੁਝ ਪਤਾ ਲੱਗ ਗਿਆ ਵਾ ਕਿ ਇਹ ਕਿੱਦਾਂ ਦੀ ਆ।
ਉਹ ਤੇ ਅੱਗੇ ਇਹਨਾਂ ਦਾ ਦੁਸ਼ਮਣ ਬਣਿਆ।
ਹਜੇ ਅਸੀਂ ਲਵਲੀ ਨਾਲ ਗੱਲ ਨਹੀਂ ਕੀਤੀ, ਤੁਸੀਂ ਨਾ ਗੱਲ ਕਰਿਓ, ਠੀਕ ਆ ਨਾ?
ਮੈਂ ਕੀ ਗੱਲ ਕਰਨੀ ਸੰਦੀਪ, ਜਿੱਦਾਂ ਤੂੰ ਦੱਸਣ ਡਈ ਆ ਨਾ, ਤੇ ਮੈਨੂੰ ਤੇ ਆਪ ਟੈਨਸ਼ਨ ਹੋਣ ਡਈ ਵੀ ਗਾੜੀ ਗਾੜੀ ਕਿੱਦਾਂ ਘਰ ਚੱਲਣਾ ਵਾ ਇਹ।
ਚਲੋ ਦੀਦੀ, ਛੱਡੋ ਇਹਨਾਂ ਗੱਲਾਂ ਨੂੰ, ਇਹਦੀਆਂ ਗੱਲਾਂ ਤੇ ਮੁੱਕਣੀਆਂ ਨਹੀਂ ਆ। ਮੈਂ ਲੱਗੀ ਰੋਟੀ ਬਣਾਉਣ ਤੇ ਤੁਸੀਂ ਵੀ ਖਾ ਲਓ, ਆਜੋ।
ਕੋਈ ਨਹੀਂ, ਖਾ ਲੈਨੀ, ਪਕਾ ਤੂੰ।
ਦੱਸ, ਜਿੱਦਾਂ ਸੰਦੀਪ ਦੱਸਣ ਡਈ ਆ, ਇਦਾਂ ਕਿੱਦਾਂ ਟਾਈਮ ਲੰਘੂਗਾ? ਮੰਮੀ ਨੇ ਨਾ ਉਦੋਂ ਮੈਨੂੰ ਰੋਕਿਆ ਵੀ, ਕਿਹਾ ਵੀ ਸੀ ਮੰਮੀ ਨੇ ਕਿ ਉਹ ਕੁੜੀ ਨਹੀਂ ਸਹੀ ਹੈਗੀ, ਕਿ ਮੈਨੂੰ ਨਹੀਂ ਉਹਦਾ ਕੰਮ ਸਹੀ ਲੱਗਦਾ, ਪਰ ਮੈਂ ਹੀ ਨਹੀਂ ਮੰਨੀ। ਮੈਂ ਜਾ ਕੇ ਵੇਖਿਆ ਵੀ ਚੱਲ ਬਣੀ ਥਣੀ ਆ, ਕੰਮਕਾਰ ਕਰਦੀ ਆ, ਪਰ ਮੈਨੂੰ ਨਹੀਂ ਪਤਾ ਵੀ ਕੰਮ ਇਹਨੂੰ ਸਿਰਫ ਗੋਹੇ ਕੂੜੇ ਦਾ ਹੀ ਆਉਂਦਾ ਵਾ, ਚੌਂਕੇ ਦਾ ਕੋਈ ਕੰਮ ਹੀ ਨਹੀਂ ਆਉਂਦਾ। ਹੁਣ ਇਹਨਾਂ ਨੂੰ ਵੀ ਮੈਂ ਕੀ ਕਵਾਂ ਦੱਸ।
ਉਹ ਲਵਲੀ, ਗੱਲ ਮੈਂ ਤੇਰੇ ਨਾਲ ਇਹ ਕਰਨੀ ਸੀ।
ਹਾਂਜੀ।
ਹੁਣ ਭੈਣ ਘਰ ਆਈ ਆ।
ਹਾਂਜੀ।
ਰੁਪਿੰਦਰ ਨੂੰ ਨਾ ਸਮਝਾਈ ਮਾੜਾ ਮੋਟਾ, ਕਿਤੇ ਕੋਈ ਗੱਲ ਨਾ ਕਰੇ ਉਦਾਂ ਦੀ।
ਰੁਪਿੰਦਰ ਨੂੰ ਕੀ ਸਮਝਾਉਣਾ? ਮੈਂ ਤੇ ਆਪ ਬੜਾ ਦੁਖੀ ਆ ਉਤੋਂ। ਮੈਂ ਦੱਸੋ ਕੀ ਸਮਝਾਵਾਂ?
ਉਹ ਦੁਖੀ ਤੇ ਹੈਗਾ ਵਾਂ, ਪਤਾ ਗੱਲ ਕੀ ਆ, ਘਰ ਮੈਂ ਤਾਂ ਨਹੀਂ ਗੱਲ ਕੀਤੀ, ਫਿਰ ਜਨਾਨੀਆਂ ਸੁਣ ਲੈਂਦੀਆਂ ਵਾ। ਤੈਨੂੰ ਪਤਾ ਤਾਂ ਹੈਗਾ ਜਨਾਨੀਆਂ ਦਾ ਕੀ ਹਾਲ ਵਾ।
ਓਏ ਆਹੋ, ਉੱਥੇ ਤੇ ਕੋਈ ਚੰਗੀ ਗੱਲ ਵੀ ਕੀਤੀ ਤੇ ਉਹਨਾਂ ਨੂੰ ਮਾੜੀ ਲੱਗਣੀ ਆ।
ਬਸ ਤਾਂ ਹੀ ਕਰਕੇ ਮੈਂ ਘਰ ਗੱਲ ਨਹੀਂ ਕੀਤੀ।
ਤੁਸੀਂ ਤੇ ਮੈਨੂੰ ਇੰਨੀ ਗੱਲ ਕਹਿ ਤੀ, ਪਰ ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ।
ਗੱਲ ਕਰਨੀ ਆ? ਦੱਸੋ।
ਗੱਲ ਮੈਂ ਇਹ ਕਰਨੀ, ਗੱਲ ਤੇ ਵੀਰ ਜੀ ਇਦਾਂ ਵਾ, ਕਿੰਨੇ ਦਿਨਾਂ ਦਾ ਮੈਂ ਕਹਿਣ ਕਹਿਣ ਫਿਰਨ ਡਿਆ ਵਾਂ, ਪਰ ਮੈਂ ਕਹਿਣ ਨਹੀਂ ਡਿਆ ਤੁਹਾਨੂੰ। ਜੇ ਤੁਸੀਂ ਹੁਣ ਗੱਲ ਕੀਤੀ ਆ ਤੇ ਫਿਰ ਮੇਰੀ ਵੀ ਸੁਣ ਲਓ। ਮੈਂ ਤੇ ਇਹ ਸੋਚਿਆ ਵਾ ਕਿ 2-3 ਮਹੀਨੇ ਹੋਏ ਅਜੇ ਵਿਆਹ ਨੂੰ, ਅਜੇ ਤੇ ਕੋਈ ਗੱਲਬਾਤ ਵੀ ਨਹੀਂ ਆ, ਤੇ ਤੁਸੀਂ ਇਦਾਂ ਕਰੋ, ਅਸੀਂ ਨਾ ਰੁਪਿੰਦਰ ਕੋਲ ਨਾ ਖਲਾਸੀ ਕਰਾ ਲਈਏ। ਮੈਂ ਸਾਰੀ ਜ਼ਿੰਦਗੀ ਕਿੱਦਾਂ ਕੱਢਣੀ ਆ? ਤੁਸੀਂ ਇਦਾਂ ਕਰੋ, ਮੇਰਾ ਤਲਾਕ ਕਰਾ ਦਿਓ।
ਲਵਲੀ, ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਤਲਾਕ ਲੈਣਾ ਵਾ?
ਉਹ ਵੀਰ ਜੀ, ਤੁਹਾਨੂੰ ਮੈਂ ਕੀ ਦੱਸਾਂ, ਮੈਂ ਬੜਾ ਔਖਾ ਵਾਂ। ਅਜੇ ਕਈ ਗੱਲਾਂ ਤੇ ਤੁਹਾਨੂੰ ਮੈਂ ਦੱਸਦਾ ਹੀ ਨਹੀਂ ਆ।
ਉਹ ਲਵਲੀ, ਮੇਰੀ ਸੁਣ ਗੱਲ, ਇੰਨੀ ਛੇਤੀ ਨਾ ਕਰ। ਪਤਾ ਗੱਲ ਕੀ ਆ? ਕੋਈ ਗੱਲ ਨਹੀਂ ਆ, ਹੁਣ ਦਲਜਿੰਦਰ ਭੈਣ ਵੀ ਆਈ ਆ ਤੇ ਸੰਦੀਪ ਵੀ ਇੱਥੇ ਹੀ ਆ।
ਹਾਂਜੀ।
ਤੇ ਕੀ ਪਤਾ ਵਾ ਉਹਨਾਂ ਨਾਲ ਵੇਖ ਕੇ ਕਿਤੇ ਸੁਧਰ ਹੀ ਜਾਵੇ।
ਉਹ ਵੀਰ ਜੀ, 4 ਮਹੀਨੇ ਹੋ ਗਿਆ ਵਿਆਹ ਨੂੰ, ਅਜੇ ਤੱਕ ਨਹੀਂ ਸੁਧਰੀ ਉਹ। ਜੇ ਪਾਣੀ ਮੰਗੋ ਤੇ ਉਹ ਨਹੀਂ ਲਿਆ ਕੇ ਦਿੰਦੀ, ਕਿਸੇ ਨਾ ਕਿਸੇ ਗੱਲੋਂ ਰੁੱਸੀ ਰਹਿੰਦੀ ਆ। ਹੁਣੇ ਹੀ ਅਸੀਂ ਜਾਣਾ ਵਾ ਨਾ ਘਰ, ਮੂੰਹ ਬਣਿਆ ਹੀ ਹੋਣਾ ਵਾ ਕਿਸੇ ਨਾ ਕਿਸੇ ਗੱਲੋਂ। ਤੇ ਦੱਸੋ ਮੈਂ ਕੀ ਕਰਾਂ? ਜੇ ਮੇਰੇ ਨਾਲ ਕੋਈ ਮੁੰਡਾ ਮਾੜਾ ਆ ਜੇ ਬਾਹਰੋਂ ਤੇ ਕੀ ਕਹੂਗਾ?
ਉਹ ਲਵਲੀ, ਫਸ ਤੇ ਹੁਣ ਆਪਾਂ ਗਏ ਆ, ਹੱਲ ਇਹੋ ਹੀ ਆ। ਲਵਲੀ, ਥੋੜਾ ਟਾਈਮ ਨਾ ਸਬਰ ਕਰ, ਇੰਨਾ ਕਾਹਲਾ ਨਾ ਪੈ। ਕੋਈ ਪਤਾ ਨਹੀਂ ਆ, ਕੋਈ ਚੰਗਾ ਸਮਾਂ ਆ ਜੇ ਤੇ ਉਹ ਸੁਧਰ ਜੇ, ਸਾਡੇ ਲਈ ਸਭ ਕੁਝ ਚੰਗਾ ਹੀ ਹੋ ਜੇ, ਪਤਾ ਹੁੰਦਾ ਕੁਝ?
ਉਹ ਚੰਗਾ ਵੀਰ ਜੀ ਕੀ ਹੋਣਾ ਵਾ, ਜਦੋਂ ਦਾ ਵਿਆਹ ਹੋਇਆ ਵਾ ਨਾ, ਉਦੋਂ ਦਾ ਮਾੜਾ ਹੀ ਹੋਣ ਡਿਆ ਵਾ। ਜੇ ਮੰਮੀ ਆ, ਉਹ ਵੀ ਗਾੜੀਓਂ ਇਹੋ ਗੱਲ ਕਹਿ ਦਿੰਦੇ ਆ, ਇਹ ਨਿਆਣ ਸਿਆਣ ਵਾ, ਭਾਬੀ ਵੀ ਇਹੋ ਗੱਲ ਤੇ ਭੈਣ ਵੀ ਇਹੋ ਗੱਲ। ਦੱਸੋ ਮੈਂ ਕਿਹਨੂੰ ਦੱਸਾਂ ਫਿਰ?
ਉਹ ਚੱਲ ਘਰ 'ਚ ਹੀ ਕਰਦੀ ਹੈ ਨਾ, ਬਾਹਰ ਤਾਂ ਨਹੀਂ ਕਿਸੇ ਨੂੰ ਪਤਾ।
ਤੇ ਬਾਹਰ ਵੀ ਲੋਕਾਂ ਨੂੰ ਪਤਾ ਲੱਗ ਹੀ ਜਾਣਾ ਵਾ। ਜੇ ਲੋਕਾਂ ਨੇ ਮੇਰੇ ਮੂੰਹ ਤੇ ਗੱਲਾਂ ਕੀਤੀਆਂ ਤੇ ਫੇਰ ਤੁਸੀਂ ਤਲਾਕ ਕਰਾਉਣਾ ਵਾ?
ਉਹ ਨਹੀਂ ਲਵਲੀ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਜੇ ਕੋਈ ਹੋਊਗਾ ਨਾ ਤੇ ਮੈਂ ਸੋਚ ਲਊਂਗਾ। ਮੈਂ ਤੇਰਾ ਵੱਡਾ ਭਰਾ ਵਾਂ, ਮੈਨੂੰ ਵੀ ਪਤਾ ਵਾ ਕਿ ਤੇਰੀ ਕਿਤੇ ਬੇਇੱਜ਼ਤੀ ਹੋਊਗੀ ਤੇ ਮੇਰੀ ਵੀ ਉਹ 'ਚ ਹੋਣੀ ਆ।
ਉਹ ਚਲੋ ਵੇਖ ਲਓ, ਤੁਹਾਡੀ ਮਰਜ਼ੀ ਆ ਫਿਰ।
ਕੋਈ ਗੱਲ ਨਹੀਂ, ਕੁਛ ਸਮਾਂ ਠਹਿਰ, ਮੈਂ ਹੱਲ ਕਰ ਦਾਂਗਾ। ਤੇ ਮੇਰੀ ਗੱਲ ਸੁਣ, ਘਰ 'ਚ ਇਦਾਂ ਦੀ ਕੋਈ ਗੱਲ ਨਾ ਕਰੀ, ਠੀਕ ਹੈ ਨਾ? ਹੋਰ ਨਾ ਹੋਏ ਤੂੰ ਮੰਮੀ ਨੂੰ ਕਹਿ ਦੇ ਕਿ ਮੇਰਾ ਤਲਾਕ ਕਰਾ ਦਿਓ, ਤੇ ਮੰਮੀ ਤੇ ਅੱਗੇ ਦਵਾਈ ਖਾਂਦੀ ਹੈ।
ਉਹ ਨਹੀਂ ਵੀਰ ਜੀ, ਘਰ ਕਿੰਨਾ ਗੱਲ ਕਰਨੀ ਆ? ਜੇ ਕਰਨੀ ਹੁੰਦੀ ਤੇ ਮੈਂ ਉਦੋਂ ਦੀ ਨਾ ਕਰਕੇ ਸੁੱਟ ਦਿੰਦਾ।
ਚਲ ਆ ਜਾ, ਹੁਣ ਇਦਾਂ ਦੀ ਕੋਈ ਗੱਲ ਨਾ ਕਰੀ, ਠੀਕ ਹੈ ਨਾ? ਉਹ ਸੰਦੀਪ, ਲੈ ਆਵਾਂ ਰੋਟੀ, ਭੁੱਖ ਲੱਗੀ ਆ।
ਆ ਗਈ, ਆ ਗਈ।
ਬੜਾ ਟਾਈਮ ਲਾਤਾ ਜੀ।
ਉਹ ਭਾਂਡੇ ਭੁੰਡੇ ਸਾਫ਼ ਕਰਨ ਵਾਲੇ ਪਏ ਸੀ, ਉਹ ਕਰਕੇ ਹਟੀ ਸੀ।
ਹੋਰ ਬਾਕੀ ਕਰਦੇ ਕਰਦੇ?
ਕੁਝ ਨਹੀਂ, ਰੋਟੀ ਪਾਣੀ ਖਾ ਕੇ ਮੈਨੂੰ ਲੱਗਦਾ ਅੰਦਰ ਬਹਿ ਗਏ ਦੀਦੀ ਹੋਣੀ।
ਅੱਛਾ।
ਹਾਂਜੀ।
ਸੰਦੀਪ, ਮੇਰੀ ਗੱਲ ਸੁਣ, ਇੱਥੇ ਬਹਿ।
ਹੁਣ ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਮੈਂ ਗੱਲ ਕਰਨੀ ਤੇਰੇ ਨਾਲ ਇੱਕ।
ਗੱਲ ਕਰਨੀ?
ਆਹੋ, ਲਵਲੀ ਨਾਲ ਗੱਲ ਹੋਈ ਸੀ ਮੇਰੀ ਮਾੜੀ।
ਦੱਸੋ ਤੇ ਸਹੀ, ਕੀ ਗੱਲ ਹੋਈ ਆ?
ਉਹ ਦੱਸਣਾ ਕੀ ਆ, ਮੈਂ ਤੈਨੂੰ ਸਮਝਾਉਣ ਡਿਆ ਸੀ ਕਿ ਹੁਣ ਕੁੜੀ ਇੱਥੇ ਆ ਗਈ ਆ ਰੁਪਿੰਦਰ ਨਾਲ, ਉਹਦੇ ਨਾਲ ਇਦਾਂ ਦੀ ਕੋਈ ਗੱਲ ਨਾ ਕਰੇ ਜਿਹਨਾਂ ਨੂੰ ਗੁੱਸਾ ਆਵੇ। ਪਰ ਉਹਨੇ ਤਾਂ ਅੱਗੇ ਹੋਰ ਹੀ ਗੱਲ ਕਹਿਤੀ ਮੈਨੂੰ। ਉਹ ਤਾਂ ਅੱਗਿਓਂ ਕਹਿੰਦਾ ਮੈਂ ਤੇ ਆਪ ਬੜਾ ਦੁਖੀ ਆ, ਮੈਂ ਉਹਨੂੰ ਕੀ ਸਮਝਾਉਣਾ ਵਾ।
ਉਹ ਵੀ ਆਪਣੀ ਥਾਂ ਸੱਚਾ ਵਾ, ਦੁਖੀ ਤੇ ਉਹ ਵੀ ਬੜਾ ਵਾ। ਹੁਣ ਕੀ ਕਰੇ, ਸਾਨੂੰ ਤੇ ਕਹਿ ਨਹੀਂ ਸਕਦਾ। ਜਿੱਦਾਂ ਦੇ ਉਹ ਕੰਮ ਕਰਦੀ ਆ ਨਾ, ਮੈਨੂੰ ਤਾਂ ਲੱਗਦਾ ਵਾ ਲਵਲੀ ਕੁਝ ਕਰ ਨਾ ਬੈਠੇ।
ਉਹ ਕਰਨ ਦੀ ਤੇ ਗੱਲ ਦੂਰ ਵਾ, ਉਹ ਤੇ ਇੱਕ ਗੱਲ ਹੋਰ ਕਹਿਣ ਡਿਆ ਵਾ।
ਬੁਝਾਰਤਾਂ ਜੇ ਕੀ ਪਾਉਣ ਡੇ ਆ? ਮੈਨੂੰ ਸਿੱਧੋ ਸਿੱਧੀ ਦੱਸੋ ਹਾਂ, ਕੀ ਗੱਲ ਹੋਈ ਆ?
ਸੰਦੀਪ, ਗੱਲ ਤੈਨੂੰ ਮੈਂ ਕੀ ਦੱਸਾਂ, ਉਹ ਇਹ ਤੋਂ ਇੰਨਾ ਅੱਕ ਗਿਆ ਵਾ ਨਾ, ਕਹਿੰਦਾ ਮੈਂ ਤਲਾਕ ਲੈ ਲੈਣਾ ਇਹ ਤੋਂ।
ਤਲਾਕ ਦੀ ਗੱਲ ਕਰਨ ਡਿਆ? ਕੱਲ ਹਜੇ ਅਸੀਂ ਵਿਆਹ ਕਰਦੇ ਫਿਰਦੇ ਸੀ, ਅੱਜ ਤਲਾਕ ਮੰਗਣ ਡਿਆ ਵਾ। ਲੋਕੀ ਕੀ ਕਹਿਣਗੇ? ਲੋਕਾਂ ਨੇ ਗੱਲਾਂ ਕਰਨੀਆਂ ਵਾ ਕਿ ਏਡੀ ਛੇਤੀ ਤਲਾਕ ਦੇਤਾ ਵਾ। ਤੁਸੀਂ ਥੋੜਾ ਬਹੁਤਾ ਉਹਨੂੰ ਸਮਝਾਉਣਾ ਸੀ। ਐਦਾਂ ਦੇ ਕਦਮ ਚੁੱਕਣ ਤੋਂ ਪਹਿਲਾਂ ਨਾ ਬੰਦਾ 100 ਵਾਰੀ ਸੋਚਦਾ ਵਾ। ਉਹਨੇ ਗੁੱਸੇ ਵਿੱਚ ਕਹਿਤਾ ਹੋਣਾ ਵਾ, ਕੋਈ ਗੱਲ ਨਹੀਂ, ਉਹਨੂੰ ਸਮਝਾਇਓ। ਉਹ ਵੀ ਖਿਜਿਆ ਰਹਿੰਦਾ, ਕੀ ਕਰੇ ਹੁਣ?
ਉਹ ਸੰਦੀਪ, ਬਥੇਰਾ ਸਮਝਾਇਆ ਉਹਨੂੰ ਮੈਂ। ਉਹਦੇ ਮੈਂ ਉਹਨੂੰ ਕਿਹਾ ਸੀ, ਮੈਂ ਕੋਈ ਗੱਲ ਨਹੀਂ, ਸੰਦੀਪ ਵੱਲ ਵੇਖ ਕੇ ਨਾ ਉਹਨੇ ਹੌਲੀ ਹੌਲੀ ਠੀਕ ਹੋ ਜਾਣਾ ਵਾ। ਪਤਾ ਨਹੀਂ ਉਹ ਹੁਣ ਕੀ ਸੋਚਦਾ ਤੇ ਕੀ ਨਹੀਂ।
ਇਹ ਗੱਲ ਦੀਦੀ ਨੂੰ ਨਾ ਪਤਾ ਲੱਗੇ, ਉਹ ਕੀ ਸੋਚਣਗੇ ਕਿ ਨਾਲੇ ਮੈਂ ਰਿਸ਼ਤਾ ਕਰਵਾਇਆ ਵਾ, ਹੁਣ ਤਲਾਕ ਤੱਕ ਗੱਲ ਚੱਲ ਗਈ ਆ।
ਸੰਦੀਪ, ਪਤਾ ਤਾਂ ਲੱਗਣਾ ਹੀ ਆ, ਜਿੱਦਾਂ ਦੇ ਘਰ 'ਚ ਕੰਮ ਹੋਣ ਡੇ ਆ, ਕਦੀ ਉਹ ਕੁਝ ਕਰ ਦਿੰਦੀ ਆ ਤੇ ਕਦੀ ਕੁਝ।
ਹੁਣ ਨਾ ਇੱਕ ਸੂਟ ਧੋਣ ਡਈ ਸੀ ਤੇ ਸਾਰਾ ਸਰਫ ਡੋਲਿਆ ਸੀ। ਮੈਂ ਦੀਦੀ ਨੂੰ ਵਿਖਾਤਾ ਸਭ ਕੁਝ। ਮੈਂ ਕਿਹਾ ਕਿਤੇ ਕਹਿਣ ਨਾ ਕਿ ਇਹ ਝੂਠ ਬੋਲਦੇ ਆ।
ਉਹ ਮੈਂ ਤੇ ਕਹਿਣਾ ਵਾ, ਇਹ ਗੱਲੋਂ ਲਵਲੀ ਸੱਚਾ ਵਾ। ਜੇ ਹੁਣ ਤਲਾਕ ਲੈ ਲਈਏ ਤੇ ਬੇਇੱਜ਼ਤੀ ਬੜੀ ਹੋਣੀ ਆ।
ਜੇ ਉਦਣ ਝਾਂਜਰਾਂ ਮੰਗਦੀ ਸੀ ਤੇ ਚੇਚਾ ਰਾਤ ਗਿਆ ਝਾਂਜਰਾਂ ਲੈਣ।
ਉਹ ਤੇ ਮੈਨੂੰ ਪਤਾ ਵਾ, ਉਹਦੇ ਰਗਾਂ 'ਚ ਗੂੜ ਦਿੰਦੀ ਆ। ਹੁਣ ਮੇਰੀ ਗੱਲ ਸੁਣ, ਜੇ ਆਪਾਂ ਇਹ ਕੰਮ ਕਰੀਏ ਵੀ ਉਹਦਾ ਸਿਰ ਤੇ ਹੈ ਨਹੀਂ ਆ, ਤੇ ਲੋਕਾਂ ਸਾਨੂੰ ਗੱਲਾਂ ਕਰਨੀਆਂ ਵਾ ਕਿ ਤੁਸੀਂ ਕੋ ਸੋਚ ਲੈਂਦੇ।
ਹਜੇ ਵਿਆਹ ਨੂੰ ਤੇ 3-4 ਮਹੀਨੇ ਹੋਏ ਆ ਤੇ ਸਾਰੀ ਜ਼ਿੰਦਗੀ ਕਿੱਦਾਂ ਕੱਟਣੀ ਆ? ਮੈਂ ਤੁਹਾਨੂੰ ਇੱਕ ਗੱਲ ਸਮਝਾਵਾਂ,
ਦੱਸੋ।
ਤੁਸੀਂ ਔਖੇ ਤੇ ਹੋਣਾ ਮੇਰੇ ਨਾਲ, ਪਰ ਇਹਦੇ ਵਿੱਚ ਨਾ ਸਾਰਿਆਂ ਦੀ ਭਲਾਈ ਆ। ਮੈਨੂੰ ਤੇ ਲੱਗਦਾ ਵਾ ਇਹ ਡੰਗਰਾਂ ਦਾ ਕੰਮ ਕਰਕੇ ਹੀ ਖੁਸ਼ ਵਾ। ਤੇ ਤੁਸੀਂ ਇਦਾਂ ਕਰੋ, ਉਹਨੂੰ ਭੇਜ ਦਿਆ ਕਰੋ। ਕੋਈ ਗੱਲ ਨਹੀਂ, ਲੋਕੀ ਕਿੰਨੀਆਂ ਕੁ ਗੱਲਾਂ ਕਰ ਲੈਣਗੇ, ਇੱਕ ਦਿਨ ਕਰ ਲੈਣਗੇ, ਦੋ ਦਿਨ ਕਰ ਲੈਣਗੇ, ਘਰ ਚੋਂ ਕਲੇਸ਼ ਤੇ ਮੁੱਕ ਜਾਊਗਾ।
ਉਹ ਸੰਦੀਪ, ਗੱਲ ਤੇਰੀ ਠੀਕ ਵਾ, ਪਰ ਕਿੱਦਾਂ ਭੇਜ ਦਈਏ ਉੱਥੇ ਉਹਨੂੰ? ਲਵਲੀ ਮੰਨੂਗਾ ਇਹ ਗੱਲ ਨੂੰ? ਉਹਨੇ ਕਦੀ ਵੀ ਨਹੀਂ ਮੰਨਣਾ। ਉਹਨੇ ਪਤਾ ਕਿੰਨੀ ਬੇਇੱਜ਼ਤੀ ਮਹਿਸੂਸ ਕਰਨੀ ਆ। ਜੇ ਕਰਨੀ ਆ ਨਾ ਗੱਲ ਤੇ ਮੰਮੀ ਨਾਲ ਇਹ ਗੱਲ ਕਰ ਲਾ, ਮੈਂ ਨਹੀਂ ਕੁਝ ਵੀ ਕਹਿ ਸਕਦਾ।
ਉਹ ਘਰ ਦਾ ਕੰਮ ਆ ਨਾ, ਮੈਂ ਆਪੇ ਕਰ ਲਿਆ ਕਰੂੰਗੀ। ਕੋਈ ਗੱਲ ਨਹੀਂ, ਜੇ ਤੁਸੀਂ ਸਹਿਮਤ ਹੋ ਨਾ ਤੇ ਮੈਂ ਮੰਮੀ ਨਾਲ ਆਪੇ ਗੱਲ ਕਰ ਲੂੰਗੀ।
ਕਰ ਲਓ ਗੱਲ, ਕੋਈ ਗੱਲ ਨਹੀਂ। ਦੀਦੀ ਨਾਲ ਵੀ ਗੱਲ ਕਰ ਲਿਓ, ਉਹ ਕੀ ਕਹਿੰਦੇ ਭਲਾ?
ਪਹਿਲਾਂ ਮੰਮੀ ਨਾਲ ਗੱਲ ਕਰਦੀ ਆ, ਦੀਦੀ ਨਾਲ ਨਹੀਂ ਕੋਈ ਵੀ ਗੱਲ ਕਰਨੀ ਹਜੇ। ਪਹਿਲਾਂ ਮੈਂ ਮੰਮੀ ਨਾਲ ਗੱਲ ਕਰਕੇ ਆਉਣੀ ਆ, ਠੀਕ ਆ?
ਗੱਲ ਕਰਕੇ ਨਾ ਦੱਸੀ ਫਿਰ ਮੈਨੂੰ ਕੀ ਕਹਿੰਦੇ ਆ।
ਚਲੋ ਠੀਕ ਆ।
ਦਲਜਿੰਦਰ, ਦੁੱਧ ਪਾਤਾ ਚਾਹ ਦੇ ਵਿੱਚ?
ਨਹੀਂ ਮੰਮੀ, ਪਾਉਣਾ ਵਾ ਜੇ, ਮੈਂ ਥੋੜੀ ਜਿਹੀ ਰਿੱਝ ਜਾਵੇ ਫੇਰ ਹੀ ਪਾਉਣੀ ਆ।
ਰਿੱਝੀ ਨਹੀਂ ਅਜੇ?
ਨਹੀਂ ਅਜੇ।
ਤੇ ਮੈਂ ਕਿਹਾ ਥੋੜਾ ਬਹੁਤਾ ਨਾ ਇਹਨੂੰ ਵੀ ਸਮਝਾਇਆ ਕਰ ਕੁਝ ਕੁਝ। ਹੁਣ ਤੇ ਚਲੋ ਰਹਿਣਾ ਵਾ ਇੱਥੇ, ਤੇ ਇਹਨੂੰ ਸਮਝਾ ਥੋੜਾ ਬਹੁਤਾ ਕਿਤੇ।
ਮੰਮੀ, ਇਹਦੇ ਰੰਗ ਢੰਗ ਤੇ ਮੈਂ ਵੀ ਵੇਖਣ ਡਈ ਆ, ਤੇ ਪਰ ਮੈਂ ਕੀ ਕਰਾਂ? ਮੈਂ ਤੇ ਤੁਹਾਨੂੰ ਦੱਸਿਆ ਨਹੀਂ ਆ। ਮਰਨ ਵਾਲੀ ਨੇ ਨਾ ਮੈਨੂੰ ਉੱਦਾਂ ਕਿਹਾ ਸੀ ਜਦੋਂ ਮੈਂ ਰਿਸ਼ਤੇ ਵੱਲੋਂ ਗੱਲ ਕੀਤੀ ਸੀ। ਮੰਮੀ ਨੇ ਨਾ ਮੈਨੂੰ ਬੜਾ ਸਮਝਾਇਆ ਸੀ। ਉਹਨਾਂ ਨੂੰ ਸ਼ਾਇਦ ਪਤਾ ਸੀਗਾ ਕਿ ਦਲਜਿੰਦਰ ਤੂੰ ਨਾ ਰਿਸ਼ਤਾ ਕਰਾ, ਪਰ ਮੈਂ ਹੀ ਉਦੋਂ ਨਾ ਕਹਿ ਬੈਠੀ ਉਹਨਾਂ ਨੂੰ ਵੀ ਚੱਲ ਕੋਈ ਨਹੀਂ ਮੰਮੀ, ਕੰਮਕਾਰ ਕਰਦੀ ਆ, ਫਿਰ ਕੀ ਆ, ਕਰਾ ਦਿੰਨੇ ਆ। ਪਰ ਮੈਨੂੰ ਨਹੀਂ ਪਤਾ ਵੀ ਮੰਮੀ ਮੈਨੂੰ ਕਿਉਂ ਰੋਕਣ ਡਏ ਆ। ਸਿੱਧਾ ਸਿੱਧਾ ਤਾਂ ਉਹਨਾਂ ਨੇ ਮੈਨੂੰ ਦੱਸਿਆ ਨਹੀਂ ਸੀ।
ਸਮਝਾਉਣ ਦਾ ਤੈਨੂੰ ਤਾਂ ਹੀ ਫਾਇਦਾ ਵਾ ਜੇ ਇਹਨੇ ਕੋਈ ਅਸਰ ਕਰਨਾ ਹੋਵੇ। ਇੱਕ ਕੰਨ ਸੁਣ ਲੈਂਦੀ ਆ ਤੇ ਦੂਜੇ ਕੰਨ ਕੱਢ ਲੈਂਦੀ ਆ। ਪਤਾ ਨਹੀਂ ਕਿੱਦਾਂ ਦਾ ਦਿਮਾਗ ਇਹਦਾ ਕਿਤੇ ਹੋ ਗਿਆ ਵਾ।
ਮੰਮੀ, ਮੈਂ ਤੇ ਆਪ ਪਛਤਾਉਣ ਡਈ ਆ ਵੀ ਜੇ ਮੈਂ ਉਦੋਂ ਮੰਮੀ ਦੀ ਗੱਲ ਦਾ ਅਸਰ ਕਰ ਲੈਂਦੀ ਤੇ ਖਰੇ ਇੱਥੋਂ ਤੱਕ ਕੰਮ ਨਾ ਹੀ ਪਹੁੰਚਦਾ। ਮੰਮੀ ਮੈਨੂੰ ਸਿੱਧਾ ਸਿੱਧਾ ਨਹੀਂ ਆਂਦੇ, ਖਰੇ ਉਹ ਵੀ ਤਾਂ ਹੀ ਨਹੀਂ ਆਂਦੇ ਵੀ ਦਲਜਿੰਦਰ ਇਹ ਸੋਚੂਗੀ ਵੀ ਸ਼ਾਇਦ ਮੰਮੀ ਇਹ ਕੰਮ ਦੇ ਵਿੱਚ ਖੁਸ਼ ਨਹੀਂ ਆ ਵੀ ਇਹਦੇ ਭਰਾ ਦਾ ਰਿਸ਼ਤਾ ਹੋਵੇ। ਪਰ ਮੈਨੂੰ ਨਹੀਂ ਪਤਾ ਵੀ ਮੰਮੀ ਕਿਉਂ ਕਹਿੰਦੇ ਆ। ਮੈਂ ਤੇ ਹੁਣ ਨਾ ਬੜਾ ਹੀ ਮੰਮੀ ਪਛਤਾਉਂਦੀ ਆ। ਲਵਲੀ ਆ ਤੇ ਉਹ ਵੀ ਮੇਰੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦਾ। ਮੈਂ ਤੇ ਆਪਣੀ ਵੱਲੋਂ ਚੰਗਾ ਕੀਤਾ ਸੀ, ਪਰ ਮੈਨੂੰ ਨਹੀਂ ਪਤਾ ਵੀ ਇਹ ਮਾੜਾ ਹੋ ਜਾਣਾ ਵਾ। ਹੁਣ ਮੈਂ ਵੀ ਝੂਰਦੀ ਰਹਿੰਦੀ ਆ ਵੀ ਕੀ ਕਰਾਂ ਮੈਂ। ਜੇ ਹੁਣ ਮੰਮੀ ਉੱਥੇ ਜਾ ਕੇ ਬੰਦਾ ਗੱਲ ਕਰੇ ਤੇ ਕਿਹਦੇ ਨਾਲ ਕਰੇ? ਪਿਓ ਇਹਦਾ ਸਿਰ ਤੇ ਨਹੀਂ ਆ, ਭਰਾ ਇਹਦਾ ਬਾਹਰ ਵਾ, ਆ ਜਾ ਕੇ ਇਹਦੀ ਮੰਮੀ ਆ ਤੇ ਉਹਦੇ ਨਾਲ ਕੀ ਬੰਦਾ ਗੱਲ ਕਰੇ? ਚੱਲ ਬੰਦਾ ਹੋਵੇ ਗਾੜੀ ਤੇ ਉਹਦੇ ਨਾਲ ਗੱਲ ਵੀ ਕਰੇ ਤੇ ਉਹ ਇਹਨੂੰ ਸਮਝਾਵੇ ਵੀ। ਤੇ ਮੰਮੀ ਇਹਦੀ ਨੇ ਕੀ ਸਮਝਾਉਣਾ ਵਾ ਇਹਨੂੰ, ਤੇ ਨਾ ਇਹਨੇ ਸਮਝਣਾ ਹੀ ਆ ਉਹਦੇ ਆਖੇ।
ਦਲਜਿੰਦਰ, ਤੂੰ ਵੀ ਝਟਪਟ ਕਰਨ ਦੀ ਕੀਤੀ, ਕੋਈ ਦੋ ਚਾਰ ਦਿਨ ਵੇਖ ਲੈਂਦੀ ਸਿਰਫ ਕਿੱਦਾਂ ਦੇ ਚਾਣ ਚੱਕਰ ਵਾ ਇਹਦੇ, ਵੀ ਕਿੱਦਾਂ ਦਾ ਕੰਮ ਕਰਦੀ ਵੀ ਆ ਕਿ ਨਹੀਂ ਕਰਦੀ ਇਹ। ਤੂੰ ਵੀ ਝਟਪਟ ਛੇਤੀ ਨਾਲ ਕਰਨ ਦੀ ਕੀਤੀ। ਹੁਣ ਉਹਦਾ ਤਾਂ ਵਿਚਾਰੇ ਦਾ ਫਾਹ ਵੱਢਿਆ ਨਾ, ਨਾ ਉਹ ਵਿਚਾਰਾ ਗਾਂਹ ਜੋਗਾ ਨਾ ਪਛਾਂ ਜੋਗਾ।
ਮੰਮੀ, ਮੈਂ ਤੇ ਆਪਣੀ ਵੱਲੋਂ ਚੰਗਾ ਹੀ ਕੀਤਾ, ਮੈਂ ਮਾੜਾ ਕਰਨਾ ਸੀ? ਮੈਨੂੰ ਨਹੀਂ ਪਤਾ ਵੀ ਗਾੜੀ ਮੇਰੇ ਭਰਾ ਦਾ ਘਰ ਵਾ। ਇਹ ਤੇ ਸੰਜੋਗਾਂ ਦੀ ਗੱਲ ਵਾ, ਉਹਦੇ ਸੰਜੋਗ ਕਾਲੇ ਸੀ ਤੇ ਤਾਂ ਕਰਕੇ ਰਿਸ਼ਤਾ ਹੋ ਗਿਆ। ਹੁਣ ਪਛਤਾਉਣੀ ਤੇ ਮੈਂ ਵੀ ਆ। ਹੁਣ ਹੋਰ ਕੋਈ ਵਿਚੋਲਾ ਹੋਵੇ, ਉਹਨੂੰ ਬੰਦਾ ਪੁੱਛਣ ਵਾਲਾ ਵੀ ਬਣੇ। ਤੇ ਹੁਣ ਮੈਂ ਦੱਸੋ ਕੀ ਕਰਾਂ? ਮੈਂ ਤੇ ਆਪ ਪਛਤਾਉਣ ਡਈ ਆਂ। ਮੈਂ ਕਹੀ ਤੇ ਜਾਨੀ ਆ ਤੁਹਾਨੂੰ।
ਕੋਹ ਉਹਦੇ ਸੰਜੋਗ ਕਾਲੇ ਸੀ, ਕੁਛ ਅਸੀਂ ਕਾਹਲੇ ਪੈ ਗਏ ਵੀ ਛੇਤੀ ਨਾਲ ਹੋ ਜਾਏ ਰਿਸ਼ਤਾ, ਤੇ ਕੀ ਖੱਟਿਆ ਵਾ ਰਿਸ਼ਤਾ ਕਰਕੇ ਅਸੀਂ।
ਚੱਲ ਕੋਈ ਗੱਲ ਨਹੀਂ ਮੰਮੀ, ਮੈਂ ਇੱਥੇ ਹੀ ਆ। ਕੋਈ ਨਹੀਂ, ਮੈਂ ਵੀ ਸਮਝਾ ਕੇ ਵੇਖ ਲੈਨੀ ਆ। ਪਿਆਰ ਨਾਲ ਸਮਝਾਵਾਂਗੇ, ਗੁੱਸੇ ਨਾਲ ਨਾ ਸਮਝਾਵਾਂਗੇ, ਖਰੇ ਸਮਝ ਹੀ ਜਾਵੇ।
ਅਸੀਂ ਤੇ ਪਿਆਰ ਨਾਲ ਵੀ ਸਮਝਾ ਸਮਝਾ ਕੇ ਵੇਖ ਲਿਆ ਬੜਾ ਉਹਨੂੰ, ਨਹੀਂ ਸਮਝ ਆਉਂਦੀ ਉਹਨੂੰ।
ਚੱਲ ਮੰਮੀ, ਤੁਹਾਡੀ ਗੱਲ ਹੋਰ ਵਾ, ਕੀ ਪਤਾ ਮੇਰੇ ਸਮਝਾਇਆ ਹੀ ਸਮਝ ਜੇ। ਮੈਂ ਉਹਨੂੰ ਸਮਝਾ ਕੇ ਵੇਖ ਲੂੰਗੀ ਤੇ ਜੇ ਨਾ ਤੇ ਫਿਰ ਇਹਦੀ ਮੰਮੀ ਨਾਲ ਤੇ ਗੱਲ ਕਰਨੀ ਪੈਣੀ ਹੈ।
ਚਲੋ ਉਹ ਤੇ ਵੇਖ ਲਾ। ਉਹ ਤੇ ਫਿਰ ਕਰਨਾ ਪੈਣਾ ਕੋਈ ਨਾ ਕੋਈ, ਮੁੰਡੇ ਦੀ ਜ਼ਿੰਦਗੀ ਥੋੜ੍ਹੀ ਖਰਾਬ ਕਰਨੀ ਆ।
ਚਲੋ ਕੋਈ ਗੱਲ ਨਹੀਂ, ਮੈਂ ਪਾ ਲਾਂ ਦੁੱਧ ਚਾਹ ਦੇ ਵਿੱਚ ਫਿਰ।
ਚੱਲ ਪਾ ਲਓ ਫਿਰ ਤੁਸੀਂ।
ਦੱਸ ਆਹ ਮੇਰੇ ਕੋਲ ਕੀ ਹੋ ਗਿਆ? ਉਦੋਂ ਮੈਂ ਮੰਮੀ ਦੀ ਗੱਲ ਮੰਨ ਲੈਂਦੀ ਨਾ ਤੇ ਚੰਗੀ ਰਹਿਣਾ ਸੀ। ਮੰਮੀ ਵੀ ਨਾ ਮੈਨੂੰ ਬੁਝਾਰਤਾਂ ਜਿਹੀਆਂ ਪਾਈ ਜਾਂਦੇ ਸੀ ਉਦੋਂ, ਸਿੱਧਾ ਸਿੱਧਾ ਉਹਨਾਂ ਨੇ ਵੀ ਨਹੀਂ ਦੱਸਿਆ। ਜੇ ਕਿਤੇ ਮੰਮੀ ਨੇ ਸਿੱਧੀ ਸਿੱਧੀ ਮੈਨੂੰ ਗੱਲ ਦੱਸੀ ਹੁੰਦੀ ਨਾ ਤੇ ਅੱਜ ਆਹ ਦਿਨ ਵੇਖਣੇ ਹੀ ਨਹੀਂ ਪੈਣੇ। ਮੈਂ ਤੇ ਨਾ ਆਪਣੇ ਪੈਰਾਂ ਤੇ ਨਾ ਆਪ ਹੀ ਕੁਹਾੜੀ ਮਾਰ ਬੈਠੀ ਆਂ। ਚੰਗਾ ਭਲਾ ਨਾ ਆਉਣ ਜਾਣ ਹੀ ਇੱਥੇ ਮੇਰਾ, ਤੇ ਮੈਨੂੰ ਲੱਗਦਾ ਵਾ ਹੁਣ ਮੇਰੇ ਨਾ ਪੇਕੇ ਵੀ ਸੁੱਟ ਜਾਣੇ ਆ ਜਾਪਦੇ ਇੱਕ ਰਿਸ਼ਤਾ ਕਰਾਉਣ ਨਾਲ। ਘਰ ਦਾ ਮਾਸੀ ਜੀ ਕਿੱਦਾਂ ਸਰਨਾ ਵਾ? ਮੈਨੂੰ ਤੇ ਚੇਤਾ ਹੀ ਨਹੀਂ ਰਿਹਾ ਤੁਹਾਨੂੰ ਦੱਸਣ ਦਾ। ਇੱਦਾਂ ਹੀ ਇੱਥੇ ਵੀ ਆਈ ਸੀ ਤੇ ਆਓ ਜਾਈ ਜੀ ਬੜੀ ਸੀ। ਉਹ ਹਾਂਜੀ, ਮੈਂ ਇੱਥੇ ਪਿੰਡ ਆ ਗਈ ਸੀ ਨਾ ਮਾਸੀ ਜੀ, ਉੱਥੇ ਔਖਾ ਸੀ ਫਿਰ ਇਕੱਲੇ ਦਾ ਰਹਿਣਾ। ਚਾਚੀ ਜੀ ਆਏ ਸੀ ਦੋ ਚਾਰ ਦਿਨ ਤੇ ਮੁੜ ਕੇ ਫਿਰ ਉਹ ਵੀ ਨਹੀਂ ਆਉਂਦੇ ਰਹੇ ਤੇ ਫਿਰ ਇਕੱਲੀ ਨੇ ਤੁਹਾਨੂੰ ਪਤਾ ਕਿੱਦਾਂ ਰਹਿਣਾ ਸੀਗਾ। ਹਾਂਜੀ, ਕੀਤੀ ਸੀ ਮੈਂ ਇਹਨਾਂ ਨਾਲ ਗੱਲ ਤੇ ਇਹਨਾਂ ਨੇ ਫਿਰ ਆਪ ਹੀ ਕਿਹਾ ਸੀ, ਕਹਿਣ ਡਏ ਵੀ ਚੱਲ ਤੂੰ ਉੱਥੇ ਚੱਲ ਜਾ। ਨਹੀਂ ਨਹੀਂ, ਜਾਇਆ ਕਰੂੰਗੀ, ਵਿੱਚੋਂ ਫੇਰਾ ਮਾਰ ਕੇ ਆਇਆ ਕਰੂੰਗੀ ਅੱਠੀਂ ਦਹੀਂ ਦਿਨੀਂ, ਤੇ ਮੁੜ ਕੇ ਜਦੋਂ ਇਹ ਆ ਜਾਣਗੇ ਤੇ ਫਿਰ ਚੱਲ ਉਦੋਂ ਚੱਲ ਜੂੰਗੀ ਉੱਥੇ। ਮੈਨੂੰ ਤੇ ਆਸਰਾ ਹੀ ਬੜਾ ਸੀ ਮਾਸੀ ਜੀ, ਮੈਨੂੰ ਤੇ ਕੋਈ ਪਰਵਾਹ ਹੀ ਨਹੀਂ ਸੀ ਉਹਨਾਂ ਦੇ ਹੁੰਦਿਆਂ। ਜਿੱਦਾਂ ਮਰਜ਼ੀ ਚੱਲ ਜਾਣਾ ਆ ਜਾਣਾ, ਘਰ ਦਾ ਕੋਈ ਫਿਕਰ ਹੀ ਨਹੀਂ ਸੀ ਹੁੰਦਾ। ਨਾਲੇ ਉੱਦਾਂ ਵੀ ਦੋਵੇਂ ਨੂੰਹ ਸੱਸ ਚਲੋ ਆਪਣੇ ਘਰ ਰਹਿੰਦੀਆਂ ਸੀ, ਖਾਂਦੀਆਂ ਸੀ, ਬਹਿੰਦੀਆਂ ਸੀ, ਤੇ ਇੱਦਾਂ ਤਾਂ ਹੁਣ ਔਖਾ ਹੀ ਆ। ਕੀ ਕਰਨਾ ਮਾਸੀ ਜੀ, ਟਾਈਮ ਪਾਸ ਤੇ ਕਰਨਾ ਹੀ ਆ ਨਾ ਫਿਰ। ਹੋਰ ਤੁਸੀਂ ਦੱਸੋ, ਤੁਸੀਂ ਠੀਕ ਜੇ ਨਾ ਹੁਣ? ਚੱਲ ਦਵਾਈ ਦਵੂਈ ਖਾਈ ਜਾਇਆ ਕਰੋ ਫਿਰ, ਕੀ ਕਰਨਾ ਵਾ।
ਹਾਂਜੀ, ਠੀਕ ਆ, ਇੱਥੇ ਵੀ ਸਾਰੇ ਠੀਕ ਠਾਕ ਆ। ਨਹੀਂ, ਜਾਊਂਗੀ ਮੈਂ, ਜਾ ਕੇ ਇੱਕ ਵਾਰੀ ਸਾਫ਼ ਸਫਾਈ ਕਰ ਆਇਆ ਕਰੂੰਗੀ। ਹਾਂਜੀ, ਠੀਕ ਆ। ਚਲੋ ਠੀਕ ਆ ਮਾਸੀ ਜੀ, ਮੈਂ ਕਰੂੰਗੀ ਤੁਹਾਨੂੰ ਫੇਰ। ਠੀਕ ਆ, ਚੰਗਾ। ਮਾਸੀ ਵਿਚਾਰੀ ਨੂੰ ਵੀ ਕਿੰਨਾ ਫਿਕਰ ਵਾ ਨਾ ਉੱਥੇ ਬੈਠੀ ਨੂੰ ਹੀ। ਪਰ ਕੀ ਕਰਨਾ ਵਾ ਹੁਣ, ਟਾਈਮ ਪਾਸ ਤੇ ਕਰਨਾ ਹੀ ਪੈਣਾ ਵਾ। ਚਲੋ ਵੇਖ ਲੂੰਗੀ ਕਿਸੇ ਦਿਨ, ਨਹੀਂ ਤੇ ਜਾ ਕੇ ਨਾ ਹੋ ਹੀ ਆਊਂਗੀ ਮਾਸੀ ਕੋਲ ਵੀ, ਪਤਾ ਲੈ ਆਊਂਗੀ ਜਾ ਕੇ।